ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਾ। ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ। ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਹੈਗੀ ਹੈ।
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇਹ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ।
ਕਿੰਨਾ ਵੱਲੋਂ ਸਰ ਟਾਂਚਬਾਜ਼ੀ ਕੀਤੀ ਗਈ?
ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ।
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ।
ਨਹੀਂ, ਕੁੱਟਮਾਰ ਕਿੰਨੇ ਕੀਤੀ ਤੁਹਾਡੇ ਨਾਲ?
ਭਾਜੀ ਉਹੀ ਮੁੰਡਾ ਇੱਥੇ ਪਿਆ ਸੀ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀ?
ਭਾਜੀ ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਨਾਮ ਨਹੀਂ ਪਤਾ ਇਹਨਾਂ ਦਾ ਬੰਦੇ?
ਭਾਜੀ ਮੈਨੂੰ ਨਹੀਂ ਪਤਾ ਕੌਣ ਹੈ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ।
ਨਹੀਂ। ਭਾਜੀ, ਇੱਕ ਚੀਜ਼ ਦੱਸੋ।
ਭਾਜੀ ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ ਇੱਥੇ?
ਲੜਾਈ ਹੋ ਰਹੀ, ਮਜ਼ਾਕ
ਆਪ ਹੀ ਕਹਿ ਰਹੇ ਹੋ।
ਭਾਜੀ ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਾ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ, ਅੱਛਾ।
ਬਿਲਕੁਲ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ, ਦੇਰ ਰਾਤ ਕੁੱਲੜ ਪੀਜ਼ਾ ਵਾਲੇ ਸਹਿਜ ਅਰੋੜਾ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਗੇ ਵੀ ਆਪਣੇ ਘਰ ਦੇ ਵਿੱਚ ਬੈਠੇ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਟਾਂਚਾ ਮਾਰ ਕੇ ਉਜਾਲਾ ਨਗਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਟਾਂਚਾ ਜਿਹੜਾ ਇਹਨਾਂ ਦੇ ਉੱਤੇ ਜਿਹੜੀ ਮਾਰੀ ਗਈ ਹੈ, ਤਸਵੀਰਾਂ ਦੇਖ ਸਕਦੇ ਹੋ।
ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ।
ਨਹੀਂ ਭਰਾਵਾ, 2 ਮਿੰਟ ਦੀ ਗਏ ਤੇ ਸੋਚੇ ਭਾਈ ਦੇ ਬਾਈਟ ਲੈਣ ਲੱਗ ਗਿਆ।
ਬੰਟੀ ਕਿੱਥੇ ਬੰਦੇ?
ਉਹੀ ਮੁੰਡਾ ਸੀਗਾ, ਤਿੰਨਾਂ ਦੇ ਨਾਲ ਚਪੇੜਾ ਵੱਜੀਆਂ, ਹੱਥੀ ਵੱਖੀ ਜਦੋਂ ਪੈ ਰਿਹਾ ਵਾ।
ਤੁਹਾਡੇ ਨਾਲ ਹੋ ਸਕਦਾ, ਉਹ ਮਾਤਾ ਜੀ ਨਾਲ ਨਹੀਂ ਹੋ ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ ਹਾਂ, ਤੁਹਾਡੇ ਨਾਲ ਜ਼ਰੂਰ ਸਬਾਈ ਹੋ ਸਕਦਾ, ਪਰ ਮਾਂ ਉਹਨਾਂ
ਭਾਜੀ ਤੁਸੀਂ ਦੇਖੋ, ਆਹ ਸਾਰੇ ਜਾਣੇ ਉੱਥੇ ਲੱਗੇ ਸੀਗੇ ਉਸ ਟਾਈਮ ਜਦੋਂ ਗੌਰਵ ਭਾਜੀ ਕੋਲ
ਸਾਡੇ ਕੈਮਰੇ ਹੈਗੇ, ਤੁਸੀਂ ਉਹਨਾਂ ਦੇਖ ਲਿਓ।
ਗੌਰਵ ਭਾਜੀ।
ਪੇੜ ਮਰਜੀ ਤੇ ਮਾਰੇ ਮਾਰੀ ਗਏ ਨੇ।
ਯਾਰ ਮੈਂ ਭਾਜੀ ਖੜਾ
ਮਹੱਲੇ ਦਾ ਨਹੀਂ ਇਹ ਬੱਚਾ ਹੈ, ਚਲੋ ਮਾਫੀ ਦਿਓ ਉਹਨੂੰ।
ਨਿੱਕਾ ਜਿਹਾ ਬੱਚਾ।
ਸੋ ਰਾਤ ਜਲੰਧਰ ਦੇ ਉਜਾਲਾ ਨਗਰ ਦੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ।
ਕਿਹੜੇ ਕਮੀ ਪਈ ਜੀ ਸਾਡਾ ਤੇ ਬਈ ਸਾਡਾ ਤੇ ਕੰਮ ਹੈ ਸਰ ਲਾਈਵ ਕਰਨ ਦਾ, ਇਹ ਤੇ ਕਰਦੇ ਪਏ ਨਾ।
ਕਿੱਦਾਂ?
ਸਾਡਾ ਤੇ ਕੰਮ ਹੈ ਸਰ ਲਾਈਵ ਕਰਨ ਦਾ।
ਸਰ ਗਲੀ ਮਹੱਲੇ ਚ
ਗਲੀ ਮਹੱਲੇ ਲੜਾਈ ਹੋਈ
ਆਪਣੀ ਲੜਾਈ ਕੀਤੀ ਤੁਸੀਂ ਕਦੀ ਲਾਈਵ ਅੱਜ ਤੱਕ ਘਰ ਦੀ? ਆਪਣੀ ਲੜਾਈ ਕੀਤੀ ਲਾਈਵ ਅੱਜ ਤੱਕ ਕਦੀ?
ਕਿਉਂ?
ਭਾਜੀ ਕਹਿੰਦੇ ਕੁੱਟਮਾਰ, ਕਹਿੰਦੇ
ਕੀਤੀ ਆ ਕਦੀ?
ਕੁੱਟਮਾਰ ਹੋਈ ਤਾਂ ਆਏ।
ਤੁਹਾਡੀ ਵੀ ਕੁੱਟਮਾਰ ਹੁੰਦੀ ਹੋ, ਆਪਸ ਚ ਘਰ ਦੇ ਨਾਲ ਕਲੇਸ਼ ਹੋ ਜਾਂਦਾ ਹੋ, ਆਂਢੀ ਗੁਆਂਢੀ ਨੇ ਕੀਤਾ ਕਦੀ ਲਾਈਵ? ਕੀਤਾ ਲਾਈਵ ਕਦੀ ਅੱਜ ਤੱਕ? ਨਹੀਂ ਕੀਤਾ ਕਦੀ ਲਾਈਵ?
ਨਹੀਂ ਕੀਤਾ, ਮੈਂ ਤੈਨੂੰ ਪੁੱਛਦਾ, ਲਾਈਵ ਕੀਤਾ ਆਪਣੇ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕਿਸੇ ਨਾਲ ਜ਼ਿੰਦਗੀ 'ਚ?
ਅਸੀਂ ਆਪਣੀ ਤੁਸੀਂ ਆਪਣਾ ਦੱਸ ਦਿਓ ਭਾਜੀ, ਕੋਈ ਗੱਲ ਨਹੀਂ।
ਚਲੋ ਭਾਈ, ਤੁਸੀਂ ਆਪਣਾ ਦੱਸ ਦਿਓ। ਗੱਲ ਨਹੀਂ ਸਮਝੇ। ਹੁਣ ਜੇ ਉਹਨਾਂ ਨਾਲ ਹੋਈ ਹੈ ਘਟਨਾ, ਉਹ ਤੇ ਆਪ ਬੋਲ ਰਹੇ ਆ, ਉਹ ਤੇ ਆਪ ਦੱਸ ਰਹੇ ਭਾਜੀ। ਨਹੀਂ ਭਾਜੀ, ਸਵਾਦ ਕਾਹਦਾ ਸਾਨੂੰ? ਨਹੀਂ ਨਹੀਂ ਤੇ ਭਾਜੀ, ਵਿਊ ਕੀ, ਸਾਡਾ ਤੇ ਕੰਮ ਆ ਭਾਜੀ। ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜੀ ਘਟਨਾ ਹੋਈ ਹੈ ਜਲੰਧਰ ਦੇ ਉਜਾਲਾ ਨਗਰ ਦੀ, ਜਿਹੜੀ
ਬਿਲਕੁਲ, ਇਹ ਤਸਵੀਰਾਂ ਦਿਖਾ ਰਹੇ ਸੀ ਉਜਾਲਾ ਨਗਰ ਦੀਆਂ, ਜਿੱਥੇ ਲੜਾਈ ਝਗੜਾ ਹੋਇਆ ਕੁੱਲੜ ਪੀਜੇ ਵਾਲੇ ਦਾ। ਦੱਸਿਆ ਜਾ ਰਿਹਾ ਕਿ ਕੋਈ ਟੋਂਟ ਮਾਰ ਕੇ ਲੰਘਿਆ ਸੀਗਾ ਇਹਨਾਂ ਨੂੰ, ਗਲਤ ਟੋਂਟ ਮਾਰ ਕੇ ਇਹਨਾਂ ਨੂੰ ਲੰਘਿਆ ਸੀਗਾ ਤੇ ਉਸ ਤੋਂ ਬਾਅਦ ਇਹ ਸਾਰਾ ਬਵਾਲ ਹੋਇਆ। ਦੱਸਿਆ ਜਾ ਰਿਹਾ ਕਿ ਲੜਾਈ ਝਗੜਾ ਹੋਇਆ ਗਲੀ ਮਹੱਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਮਾਹੌਲ ਇੱਥੇ ਬਣਿਆ ਹੋਇਆ।
ਦੱਸਿਆ ਜਾ ਰਿਹਾ ਕਿ ਦੇਰ ਰਾਤ ਜਿਹੜੇ ਕੁੱਲੜ ਪੀਜ਼ਾ ਵਾਲੇ ਜਿਹੜੇ ਉਹਨਾਂ ਦਾ ਝਗੜਾ ਹੋਇਆ ਆਂਢ ਗੁਆਂਢ ਕਿਸੇ ਦੇ ਨਾਲ, ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਦੇ ਆ।
ਭਾਜੀ, ਕੀ ਗੱਲ ਕੀ ਹੋਈ ਸੀ?
ਦੱਸੋ ਜੀ, ਮਾਮਲਾ ਕੀ ਆ?
ਭਾਈ, ਗੱਲ ਕਰੋ, ਕੋਈ ਚੱਕਰ ਨਹੀਂ ਯਾਰ, ਬੋਲੋ।
ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੀ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ।
ਇੱਕ ਛੋਟਾ ਭਰਾ ਆਪਣਾ।
ਅੱਛਾ ਜੀ, ਮਹੱਲੇ ਦਾ?
ਭਾਈ, ਇੱਕ ਮਿੰਟ ਰੋਕ ਕੇ।
ਇਸ ਮਹੱਲੇ ਦਾ ਨਹੀਂ, ਉਹਦਾ ਫਰੈਂਡ ਰਹਿੰਦਾ ਇਸ ਮਹੱਲੇ।
ਠੀਕ ਹੈ।
ਤੇ ਉਹ ਜਿੱਦਾਂ ਹੁਣ ਬੱਚਾ ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿ ਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ 19 ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ, ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ।
ਅੱਛਾ, ਪਹਿਲੇ ਇਹਨਾਂ ਨੇ ਫੜਿਆ?
ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਤੇ ਬਸ ਆਈ ਹੋਈ ਆ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ।
ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੁਲ ਗਾਲ ਗੁਲ ਕੱਢੀ ਕੋਈ ਕਿਸ ਤਰ੍ਹਾਂ ਦੀ?
ਨਹੀਂ, ਦੇਖੋ, ਬੱਚਾ ਨਿੱਕਾ ਜਿਹਾ 19 ਸਾਲਾਂ ਦਾ, ਉਹ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ, ਪਰ ਇਦਾਂ ਦੇ ਕੰਮ ਨਹੀਂ ਕਰਦਾ ਉਹ। ਠੀਕ, ਅੱਛਾ ਹੈ, ਮਤਲਬ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹੀ ਕਹਾਂਗੇ।
ਨਹੀਂ, ਪਰ ਭਾਜੀ, ਐਲੀਗੇਸ਼ਨ ਲਾ ਰਹੇ ਨੇ ਕਿ ਟੌਂਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਬ੍ਰਦਰ, 19 ਸਾਲਾਂ ਦਾ ਬੱਚਾ ਆ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ।
ਨਹੀਂ, ਘਟਨਾ
19 ਸਾਲਾਂ ਦਾ ਬੱਚੇ ਕੋਈ ਇਦਾਂ ਦੇ ਕੰਮ ਕਰਦੇ?
ਝਗੜਾ ਹੋਇਆ ਜਿਹੜਾ ਜਾਂ ਕੁਝ?
ਪਤਾ ਨਹੀਂ ਬ੍ਰਦਰ, ਸਾਨੂੰ ਫੋਨ
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ।
ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ?
ਨਹੀਂ, ਉਹਨਾਂ ਵੱਲੋਂ ਬੁਲਾਈ।
ਉਹਨਾਂ ਵੱਲੋਂ।
ਨਹੀਂ, ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ, ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ।
ਅੱਛਾ ਜੀ।
ਸਿਰਫ ਆਪਾਂ ਤਾਂ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤਸਵੀਰਾਂ ਤੁਹਾਨੂੰ ਜਿਹੜੀਆਂ ਜਲੰਧਰ ਤੋਂ ਸਾਂਝੀਆਂ ਕਰ ਰਹੇ, ਜਲੰਧਰ ਦੇ ਉਜਾਲਾ ਨਗਰ ਦੀਆਂ, ਦੇਰ ਰਾਤ ਜਿੱਥੇ ਕਿ ਜਿਹੜਾ ਕੁੱਲੜ ਪੀਜ਼ਾ ਵਾਲੇ ਆ, ਜਿਹੜਾ ਉਹਨਾਂ ਦਾ ਆਂਢ ਗੁਆਂਢ ਕਿਸੇ ਨਾਲ ਝਗੜਾ ਹੋਇਆ ਔਰ ਦੱਸਿਆ ਗਿਆ ਕਿ ਟੋਚ ਜਿਹੜੀ ਮਾਰੀ ਗਈ ਹੈ, ਉਹਨੂੰ ਲੈ ਕੇ ਸਾਰਾ ਇਹ ਵਿਵਾਦ ਹੋਇਆ। ਮੌਕੇ ਤੇ ਜਿਹੜੀ ਹੈ ਪੁਲਿਸ ਵੀ ਜਿਹੜੀ ਹੈ ਪਹੁੰਚੀ ਹੈ ਔਰ ਪੁਲਿਸ ਪ੍ਰਸ਼ਾਸਨ ਆ ਕੇ ਜਿਹੜਾ ਇੱਥੋਂ ਚਲਾ ਗਿਆ। ਆਮ ਆਦਮੀ ਪਾਰਟੀ ਵਾਲਾ।
ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਦੇਰ ਰਾਤ ਸਾਂਝੀ ਕਰ ਰਹੇ, ਜਿੱਥੇ ਕਿ ਕਾਫੀ ਜਿਹੜਾ ਵਿਵਾਦ ਹੋ ਰਿਹਾ ਸੀਗਾ ਮਹੱਲੇ ਵਿੱਚ। ਮੌਕੇ ਤੇ ਪੁਲਿਸ ਜਿਹੜੀ ਪੀਸੀਆਰ ਆ ਕੇ ਜਾ ਚੁੱਕੀ ਹੈ। ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ।